ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਰਿਓਨ ਕਾਟਨ ਦੇ ਵਿੱਚ ਤੇ ਕੈਮਰਿਕ ਕਾਟਨ ਦੇ ਵਿੱਚ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਲੈਸਾਂ ਨਾਲ ਰੈਡੀ ਕੀਤੇ ਹੋਏ ਸੂਟ ਲੈ ਕੇ ਆਏ ਹਾਂ। ਹੁਣ ਤੁਹਾਨੂੰ ਲੈਸਾਂ ਲਗਾਉਣ ਦੀ ਆਪਣੇ ਆਪ ਕੋਈ ਜ਼ਰੂਰਤ ਨਹੀਂ, ਆਪਾਂ ਰੈਡੀ ਕੀਤੇ ਕਰਾਏ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ ਤੇ ਰੇਟ ਬਹੁਤ ਹੀ ਜ਼ਿਆਦਾ ਜੈਨੂਅਨ ਆ। ਇੰਨੇ ਰੇਟ ਦੇ ਵਿੱਚ ਤੁਹਾਨੂੰ ਕੱਲੀਆਂ ਲੈਸਾਂ ਹੀ ਮਿਲਦੀਆਂ ਨੇ, ਬਟ ਆਪਾਂ ਪੂਰਾ ਸੂਟ ਵਿਦ ਦੁਪੱਟਾ, ਦੁਪੱਟੇ ਦੇ ਉੱਪਰ ਲੱਗੀ ਹੋਈ ਲੈਸ, ਸਾਰਾ ਕੁਝ ਤੁਹਾਨੂੰ ਪ੍ਰੋਵਾਈਡ ਕਰਾ ਰਹੇ ਹਾਂ ਤੇ ਸ਼ਿਪਿੰਗ ਵੀ ਤੁਹਾਨੂੰ ਆਲ ਓਵਰ ਇੰਡੀਆ ਫ੍ਰੀ ਮਿਲੂਗੀ ਜੀ। ਤੁਹਾਨੂੰ ਕੋਈ ਵੀ ਐਕਸਟਰਾ ਚਾਰਜੇਸ ਨਹੀਂ ਦੇਣੇ ਪੈਣਗੇ। ਵੀਡੀਓ ਦੇ ਅੰਤ ਵਿੱਚ ਮੈਂ ਤੁਹਾਡੇ ਨਾਲ 1350 ਦੇ ਤਿੰਨ ਸੂਟਾਂ ਵਾਲੀ ਸੇਲ ਵੀ ਪੋਸਟ ਕੀਤੀ ਹੋਈ ਆ, ਤੁਸੀਂ ਉਹ ਵੀ ਜ਼ਰੂਰ ਚੈੱਕ ਕਰਕੇ ਜਾਇਓ। ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਉਹਦੇ ਵਿੱਚ ਰੀਸਟਾਕ ਹੋਏ ਹੈ ਜੀ। ਜਿਹੜੇ ਇਹ ਵਾਲੇ ਆਰਟੀਕਲ ਹੈ ਜੀ, ਇਹ 1350 ਦੇ ਤਿੰਨ ਸੂਟ ਆਗੇ ਤੇ ਡਿਜੀਟਲ ਪ੍ਰਿੰਟਡ ਸੂਟ ਹੈਗੇ। ਕੈਮਰਿਕ ਕਾਟਨ ਦੀਆਂ ਨਾਲ ਸ਼ਰਟਾਂ ਨੇ ਤੇ ਕੈਮਰਿਕ ਕਾਟਨ ਦੀਆਂ ਹੀ ਨਾਲ ਸਲਵਾਰਾਂ ਨੇ ਜੀ। ਇਹਨਾਂ ਸੂਟਾਂ ਦਾ ਪਿਛਲੀ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਰਿਸਪੌਂਸ ਰਿਹਾ। ਇਸ ਵਾਰੀ ਵੀ ਇਹਨਾਂ ਸੂਟਾਂ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਜੀ, ਤਾਂ ਕਿ ਹੋਰ ਵੀ ਭੈਣਾਂ ਇਹਨਾਂ ਸੂਟਾਂ ਨੂੰ ਖਰੀਦ ਸਕਣ। ਬਹੁਤ ਹੀ ਸੋਹਣੇ ਆਪਾਂ ਨੇ ਇਹਦੇ ਵਿੱਚ ਪ੍ਰਿੰਟ ਰੀਸਟਾਕ ਕੀਤੇ ਨੇਗੇ। ਜਿਹੜਾ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਆਉਂਦਾ ਜੀ, ਉਹਦੀ ਤੁਸੀਂ ਸਾਨੂੰ ਸਾਡੇ WhatsApp number ਤੇ ਬੁਕਿੰਗ ਕਰਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ the service available ਨਹੀਂ ਹੈਗੀ ਜੀ, ਪੇਮੈਂਟ ਪਹਿਲਾਂ ਕਰਨੀ ਪੈਂਦੀ ਹੈਗੀ। Google Pay, PhonePe, Paytm ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ, ਉਹ ਤੁਸੀਂ ਕਰਕੇ ਆਪਣਾ ਸੂਟ ਬੁੱਕ ਕਰਾ ਸਕਦੇ ਹੋ। Thank you ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।